ਆਹਾ ਓਏ ਆਹਾ, ਓਏ ਆਹਾ, ਆ ਸ਼ਰੇਆਮ ਹੀ ਲੁੱਟ ਯਾਰ, ਸ਼ਰੇਆਮ ਹੀ ਲੁੱਟ। ਮੈਂ ਕੱਲ੍ਹ ਖਬਰ ਪੜ੍ਹੀ ਆ, ਉਹਦੇ ਚ 4 ਕਿਲੋ ਵੱਧ ਤੋਲੀ ਜਾਂਦੇ ਸੀ।
ओ नहीं, 50 किलो तोल हो रहा है सरदार जी।
ਓਏ ਯਾਰ, 4 ਮਹੀਨੇ ਪਹਿਲਾਂ ਤਾਂ ਤੁਸੀਂ 37.5 ਕਿਲੋ ਦੀ ਭਰਤੀ ਕਰਦੇ ਸੀ।
वो जीरी का था, ये कनक है।
ਹੁਣ ਤੁਸੀਂ 50 ਕਿਲੋ ਦੀ ਕਰੀ ਜਾਂਦੇ ਹੋ।
ये कनक का है।
ਕਮਾਲ ਦੀ ਗੱਲ ਆ, ਸ਼ਰੇਆਮ ਹੀ ਯਾਰ।
ਓ ਕੀ ਹੋ ਗਿਆ ਹਰੀ?
ਓ ਸਰ।
ਓਏ ਹਰੀ, ਕੀ ਹੋ ਗਿਆ?
ਯਾਰ ਨਿੰਦੇ, ਕੁਛ ਨਹੀਂ ਹੋਇਆ।
ਹਾਂ।
ਆਹ ਦੇਖ ਯਾਰ।
ਹਾਂ, ਕੀ ਹੋ ਗਿਆ?
ਕਿੱਡੀ ਕਿੱਡੀ ਲੁੱਟ ਆ ਯਾਰ ਬਾਈ।
ਕਾਹਦੀ ਲੁੱਟ ਹੋ ਗਈ?
ਓ ਯਾਰ, 4 ਮਹੀਨੇ ਪਹਿਲਾਂ ਤਾਂ ਇਹ 37.5 ਦੀ ਭਰਤੀ ਕਰਦੇ ਸੀ।
ਹਾਂ।
ਹੁਣ ਯਾਰ 50 ਦੀ ਕਰੀ ਜਾਂਦੇ ਨੇ।
ਉਹ ਕਣਕ ਵੇਲੇ ਤਾਂ 50 ਦੀ ਹੁੰਦੀ ਆ, ਚੌਲਾਂ ਵੇਲੇ 37.5 ਦੀ ਹੁੰਦੀ ਆ। ਉਹ ਤੂੰ, ਮੈਨੂੰ ਤਾਂ ਲੱਗਦਾ ਤੂੰ ਉਲਝ ਗਿਆ।
ਹਾਂ।
ਤੂੰ ਅਨਪੜ੍ਹ ਆ ਨਾ।
ਓ ਯਾਰ, ਮੈਂ 37.5 ਦੀ।
ਮੈਨੂੰ ਪਤਾ ਸਹੀ ਆ ਤੂੰ, ਆਪਦੀ ਜਗ੍ਹਾ ਤੇ ਤੂੰ ਸਹੀ ਆ, ਇਹ ਆਪਦੀ ਜਗ੍ਹਾ ਤੇ ਸਹੀ ਨੇ।
ਅੱਛਾ।
ਤੂੰ ਗਲਤ ਹੋ ਗਿਆ, ਤੂੰ ਅਨਪੜ੍ਹ ਕਰਕੇ। ਚੌਲਾਂ ਵੇਲੇ 37.5 ਦੀ ਹੁੰਦੀ ਆ, ਕਣਕ ਵੇਲੇ 50 ਕਿਲੋ ਦੀ ਭਰਤੀ ਹੁੰਦੀ ਆ।
ਹਾਂ। ਅੱਛਾ।
ਨਾਲੇ ਹੁਣ ਤੈਨੂੰ ਮੈਂ ਜਾਣਕਾਰੀ ਦੇ ਦਿੰਨਾ, ਨਾਲੇ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਦੇ ਦਿੰਨੇ ਆ। ਆ ਜਾ, ਚੱਲੀਏ ਹੁਣ।
ਚੱਲ ਚੱਲੀਏ।
ਆ ਜਾ।
ਚੱਲ।
ਤੈਨੂੰ ਮੈਂ ਸਾਰੀ ਸਮਝਾਉਣਾ।
ਸਮਝਾ।
ਇੱਧਰਲੇ ਪਾਸੇ ਹੋ ਜਾ।
ਸਮਝਾ, ਇੱਧਰ ਹੋ ਜਾਨੇ, ਕੋਈ ਗੱਲ।
ਤੇ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਸਮਝਾ ਦਿੰਨੇ ਆ।
ਅੱਛਾ।
ਤੇ ਲੈ ਵੀ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਕੋਲੇ ਕਰ ਦੇ, ਠੀਕ ਹੈ? ਜਿਹੜਾ 2025 ਦਾ, ਜਿਵੇਂ ਹੁਣ 2025 ਚੱਲ ਰਿਹਾ ਹੈਗਾ ਹਰੀ।
ਹਾਂ।
ਜਿਵੇਂ 2025 ਦਾ ਜਿਹੜਾ ਰੇਟ ਆ ਕਣਕ ਦੇ ਸੀਜ਼ਨ ਦਾ, ਉਹ 2400 ਰੁਪਏ, 2425 ਰੁਪਏ ਕੁਇੰਟਲ ਦਾ ਰੇਟ ਆ।
ਠੀਕ ਹੈ। 21 ਦਾ ਰੇਟ ਆ ਜਿਹੜਾ।
ਇੱਕ, ਹਾਂ।
ਠੀਕ ਹੈ।
ਇੱਕ ਕੁਇੰਟਲ ਦਾ।
ਇੱਕ
ਹੁਣ ਜਿਵੇਂ ਕੋਈ ਜਿਹੜਾ ਅਨਪੜ੍ਹ ਹੈਗਾ, ਉਹ ਕਹਿੰਦਾ ਵੀ ਕੀ ਰੇਟ ਆ, ਹੁਣ ਉਹਨੂੰ ਆਪਾਂ ਬਰੀਕੀ ਨਾਲ ਸਮਝਾ ਦਈਏ, 1 ਕਿਲੋ ਦਾ ਰੇਟ 24 ਰੁਪਏ 25 ਪੈਸੇ ਆ।
ਹਾਂ। 1 ਕਿਲੋ ਕਣਕ ਦਾ ਰੇਟ 24 ਰੁਪਏ 25 ਪੈਸੇ ਆ।
ਹਾਂ, 1 ਕਿਲੋ ਦਾ। ਕੁਇੰਟਲ ਦਾ ਹੋ ਗਿਆ।
ਠੀਕ ਹੈ।
ਕੁਇੰਟਲ ਦਾ ਹੋ ਗਿਆ 2425 ਰੁਪਏ।
ਠੀਕ ਹੈ।
ਹੁਣ ਜਿਹੜੀ ਗੱਲ ਤੇ ਤੂੰ ਉਹਨਾਂ ਨਾਲ ਜਦਾਈ ਕਰ ਰਿਹਾ ਸੀ, ਉਹ ਤੂੰ ਇਹ ਤੇ ਕਰ ਰਿਹਾ ਸੀ ਵੀ ਤੂੰ ਕਹਿੰਦਾ ਸੀ ਜਿਹੜੇ ਚੌਲਾਂ ਵੇਲੇ ਉਹ 37.5 ਦੀ ਸੀ।
ਹਾਂ, ਹਾਂ। ਹਾਂ।
ਉਹ ਹੁੰਦੀ 37.5 ਦੀ ਆ, ਜਿਹੜੀ ਕਣਕ ਦੀ ਭਰਤੀ ਹੁੰਦੀ ਆ ਉਹ 50 ਕਿਲੋ ਦੀ ਹੁੰਦੀ ਆ।
ਠੀਕ ਹੈ।
ਠੀਕ ਹੈ, ਜਿਵੇਂ ਹੁਣ ਤੇਰੀ ਕਣਕ ਇੱਕ ਗੱਟੇ 'ਚ 50 ਕਿਲੋ ਪੈ ਗਈ।
ਹਾਂ।
ਕਿਲੋ ਦਾ ਰੇਟ ਕਿੰਨਾ ਸੀ? 24 ਰੁਪਏ 25 ਪੈਸੇ।
ਹਾਂ।
50 ਨੂੰ 24 ਰੁਪਏ 25 ਪੈਸੇ ਨਾਲ ਗੁਣਾ ਕਰ ਦਈਏ ਤਾਂ 1212.50 ਪੈਸਿਆਂ ਦਾ ਇੱਕ ਗੱਟਾ ਹੋ ਗਿਆ।
ਠੀਕ ਹੈ।
ਹਾਂ, ਇੱਕ ਗੱਟਾ ਕਿੰਨੇ ਦਾ ਹੋ ਗਿਆ? 1212 ਰੁਪਏ 50 ਪੈਸਿਆਂ ਦਾ ਇੱਕ ਗੱਟਾ ਹੋ ਗਿਆ।
ਠੀਕ ਹੈ।
ਠੀਕ ਹੈ, ਹੁਣ ਜਿਵੇਂ ਤੇਰੀ 100 ਗੱਟਾ ਹੋ
ਮੈਂ ਤਾਂ ਫਿਰ ਆਈਂ ਉਲਝ ਗਿਆ ਸੀ ਨਾ ਉਹਦੇ ਨਾਲ।
ਹਾਂ।
ਮੈਂ ਕਿਹਾ ਯਾਰ ਇੰਨਾ ਫਰਕ ਆ। ਬਾਕੀ ਉਧਰ ਕੱਲ੍ਹ ਹੁਣ ਤੈਨੂੰ ਪਤਾ ਵੀ ਘਪਲਾ ਹੋ ਗਿਆ।
ਮਾਨਸਾ ਕਿੰਨੀ ਮੈਂ ਵੀ ਖਬਰ ਸੁਣੀ।
ਮਾਨਸਾ ਕਿੰਨੀ, ਹਾਂ, 4 ਕਿਲੋ ਵੱਧ ਤੋਲੀ ਜਾਂਦੇ ਸੀ।
ਤੂੰ ਵੀ ਆਪਦੀ ਜਗ੍ਹਾ ਤੇ ਸਹੀ ਸੀ।
ਹਾਂ।
ਹੁਣ ਮੇਰੀ ਗੱਲ ਸੁਣ ਲੈ, ਜਿਵੇਂ ਤੂੰ 100 ਗੱਟਾ ਭਰਤਾ, 1212 ਰੁਪਏ 50 ਪੈਸੇ ਦਾ ਇੱਕ ਗੱਟਾ ਸੀ, ਤਾਂ ਉਹ 1,21,250 ਰੁਪਏ ਦਾ ਤੇਰਾ 100 ਗੱਟਾ ਹੋ ਗਿਆ।
ਹਾਂ। ਹਾਂ। ਠੀਕ ਹੈ।
ਠੀਕ ਹੈ, ਇਹ ਤੈਨੂੰ ਸਾਰੇ ਪੈਸੇ ਖਾਤੇ ਦੇ ਵਿੱਚ ਆ ਜਾਣੇ ਨੇ, ਸਰਕਾਰ ਨੇ ਤੈਨੂੰ ਖਾਤੇ ਦੇ ਵਿੱਚ ਪਾ ਦੇਣੇ ਨੇ।
ਠੀਕ ਹੈ।
ਠੀਕ ਹੈ, ਹੁਣ ਜਿਹੜੀ ਆੜ੍ਹਤੀਆ ਤੇਰੇ ਤੋਂ ਲੇਬਰ ਕੱਟੂਗਾ, ਪਤਾ ਉਹ ਕਾਹਦੀ ਕਾਹਦੀ ਕੱਟੂਗਾ?
ਹਾਂ। ਹਾਂ, ਹਾਂ, ਹਾਂ।
ਉਹ ਤੇਰੇ ਤੋਂ ਲਹਾਈ ਵੀ ਕੱਟੂਗਾ, ਭਰਾਈ ਵੀ ਕੱਟੂਗਾ, ਸਫਾਈ ਵੀ ਕੱਟੂਗਾ।
ਠੀਕ ਆ।
ਉਹਦੀ ਲੇਬਰ ਤੇਰੇ ਤੋਂ ਸਾਰੀ ਕੱਟੂਗਾ। ਜਿਹੜੀ ਲਹਾਈ ਆ ਉਹ 2 ਰੁਪਏ 30 ਪੈਸੇ ਆ ਗਈ, ਤੇ ਜਿਹੜੀ ਭਰਾਈ ਆ ਉਹ 4 ਰੁਪਏ 15 ਪੈਸੇ ਆ। ਇਹ ਟੋਟਲ ਜੋੜ ਬਣ ਗਿਆ 6 ਰੁਪਏ 45 ਪੈਸੇ ਲਹਾਈ ਭਰਾਈ ਦਾਗਾ, ਉਹ ਤੇਤੋਂ ਜ਼ਿਮੀਦਾਰ ਤੋਂ ਆੜਤੀਆਂ ਨੇ ਕੱਟਣਾ।
ਅੱਧ ਕੱਟਣਾ ਆਪਾਂ ਨੂੰ।
ਹਾਂ, ਆੜਤੀਆਂ ਨੇ ਕੱਟਣਾ।
ਠੀਕ ਹੈ।
6 ਰੁਪਏ 45 ਪੈਸੇ। ਜਿਵੇਂ ਹੁਣ ਤੇਰਾ 100 ਗੱਟਾ ਸੀ, 100 ਨੂੰ ਤੂੰ 6 ਰੁਪਏ 45 ਨਾਲ ਗੁਣਾ ਕਰਦੇ, 645 ਰੁਪਏ 100 ਗੱਟੇ ਦਾ ਆੜਤੀਏ ਨੇ ਤੇਤੋਂ ਕੱਟਣਾ ਹੀ ਕੱਟਣਾ।
ਹਾਂ ਹਾਂ 645 ਰੁਪਏ ਮੈਥੋਂ ਕੱਟ ਲੈਣੇ ਆ 100 ਗੱਟੇ ਦੇ।
100 ਆੜ 100 ਗੱਟੇ ਦੇ। ਹਾਂ, ਤੇ ਇਹੀ ਆਪਾਂ ਸਮਝਾਉਣਾ ਸੀ ਵੀ ਭਾਈ ਜਿਹੜਾ ਕਣਕ ਦਾ ਰੇਟ ਆ ਉਹ 2425 ਰੁਪਏ ਆ, 1 ਕਿਲੋ ਦਾ ਰੇਟ ਹੈਗਾ 24 ਰੁਪਏ 25 ਪੈਸੇ ਆ, ਤੇ 100 ਗੱਟੇ ਦਾ ਜਿਹੜਾ ਉਹ ਆਗਾ, ਜੇ ਇੱਥੇ ਤੁਹਾਡਾ 100 ਗੱਟਾ ਭਰਿਆ ਤਾਂ ਤੁਸੀਂ ਆਹ ਜਿੰਨੇ ਆਪਣੇ ਗੱਟੇ ਦੇ ਪੈਸੇ ਬਣ ਗਏ ਇਹਦੇ ਨਾਲ ਗੁਣਾ ਕਰ ਲਓ।
ਠੀਕ ਹੈ। ਠੀਕ ਹੈ। ਹਾਂ ਹਾਂ।
ਜੇ ਜਿਹੜਾ ਖਰਚਾ ਕੱਟਣਾ ਆੜਤੀਏ ਨੇ ਉਹ 6 ਰੁਪਏ 45 ਪੈਸੇ ਕੱਟਣਾ।
ਆਹ ਤਾਂ ਆ ਗਿਆ harinder ਨਜ਼ਾਰਾ, ਦੇਖ ਨਾ।
ਹਾਂ ਹਾਂ,
ਹੁਣ ਤੂੰ ਸਮਝਾਤਾ, ਇਹਦੇ ਨਾਲ ਜਿਹੜੇ ਮੇਰੇ ਵਰਗੇ ਅਨਪੜ੍ਹ ਕਿਸਾਨ ਨੇ ਉਹਨਾਂ ਨੂੰ ਵੀ ਪਤਾ ਲੱਗ ਜਾਣਾਗਾ, ਉਹਨਾਂ ਨੂੰ ਵੀ ਪਤਾ ਲੱਗ ਜਾਣਾ ਨਾ,
ਇੱਧਰ ਹੋ ਜਾ। ਹਾਂ, ਹਾਂ, ਲੈ ਵੀ ਹੁਣ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਕਿਸਾਨ ਭਰਾ ਦੇ ਫੋਨ ਦੇ ਵਿੱਚ ਇਹ ਵੀਡੀਓ ਹੋਣੀ ਚਾਹੀਦੀ ਆ, ਕਿਉਂਕਿ ਉਹ ਆਹ ਚੀਜ਼ਾਂ ਪਿੱਛੇ ਉਲਝਣਾ।
ਜਾਣੀ ਚਾਹੀਦੀ ਹੈ।
ਜੇ ਕਿਤੇ ਉਲਝ ਵੀ ਜਾਂਦਾ ਤਾਂ ਮੇਰਾ ਨੰਬਰ ਨੋਟ ਕਰ ਲਓ, 98726 93825।
ਹਾਂ
ਆਹ ਨੰਬਰ ਤੇ ਕਦੋਂ ਮਰਜ਼ੀ ਫੋਨ ਕਰਿਓ, ਮੈਂ ਚੱਕੂੰਗਾ, ਕੱਲੀ ਕੱਲੀ ਗੱਲ ਤੁਹਾਨੂੰ ਸਮਝਾਉਂਗਾ।
ਹਾਂ।
ਧੰਨਵਾਦ।